ਮਾਏ ਨੀ ਤੂੰ ਦੇ ਮੁਕਲਾਵਾ, ਬਾਰ ਬਾਰ ਸਮਝਾਵਾਂ ਨੀ। ਮਾਏ ਤੂੰ ਮੇਰਾ ਦੇ ਮੁਕਲਾਵਾ, ਬਾਰ ਬਾਰ ਸਮਝਾਵਾਂ ਬਈ। ਚੁੱਲ੍ਹੇ ਚੌਂਤਰੇ ਸਾਰੇ ਢਹਿ ਗਏ, ਚੁੱਲ੍ਹੇ ਚੌਂਤਰੇ ਸਾਰੇ ਢਹਿ ਗਏ, ਸੁੰਨੀਆਂ ਪਈਆਂ ਸਬਾਤਾਂ ਮੇਰੇ ਸ਼ਾਮ ਦੀਆਂ, ਸਭ ਤੋਂ ਵੱਖਰੀਆਂ ਬਾਤਾਂ ਮੇਰੇ ਸ਼ਾਮ ਦੀਆਂ, ਸਭ ਤੋਂ ਵੱਖਰੀਆਂ ਬਾਤਾਂ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ। ਨੌਕਰ ਪੁੱਤ ਤਾਂ ਘਰ ਨਹੀਂ ਰਹਿੰਦੇ ਵੇ, ਨੌਕਰ ਪੁੱਤ ਤਾਂ ਘਰ ਨਹੀਂ ਰਹਿੰਦੇ, ਵਿੱਚ ਪਰਦੇਸੀ ਡੇਰੇ ਵੇ। ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ ਵੇ, ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ। ਨੌਕਰ ਨੇ ਤਾਂ ਚੁੱਕ ਲਿਆ ਬਿਸਤਰਾ, ਨੌਕਰ ਨੇ ਤਾਂ ਚੁੱਕ ਲਿਆ ਬਿਸਤਰਾ, ਹੋ ਲਿਆ ਗੱਡੀ ਦੇ ਨੇੜੇ ਵੇ। ਜਾਂ ਮੈਂ ਰਹਿ ਗਈ ਰੋਣ ਜੋਗੀ, ਜਾਂ ਮੈਂ ਰਹਿ ਗਈ ਰੋਣ ਜੋਗੀ, ਜਾਂ ਵਸੂੰ ਘਰ ਤੇਰੇ ਵੇ ਮੈਂ ਤੈਨੂੰ, ਜਾਂ ਰਹੂੰ ਘਰ ਤੇਰੇ ਵੇ। ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ ਵੇ, ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬ।